ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਹਾਂ ਪਿੰਡ ਬੱਲੋ, ਜ਼ਿਲ੍ਹਾ ਬਠਿੰਡਾ। ਬਾਈ ਕੋਲੇ ਤਿੰਨ ਗਾਈਆਂ ਵਿਕਾਊ ਨੇ ਤੇ ਬਾਈ ਤੋਂ ਲੈਂਦੇ ਹਾਂ ਸਾਰੀ ਡਿਟੇਲ ਗਾਵਾਂ ਬਾਰੇ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਕਿਹੜਾ ਪਿੰਡ ਆ ਆਪਣਾ ਤੇ ਨਾਂ ਕੀ ਆ?
ਪਿੰਡ ਵੀਰੇ ਬੱਲੋਗਾ, ਨਾਂ ਰਣਜੀਤ ਸਿੰਘ, ਪਿੰਡ ਬੱਲੋ, ਜ਼ਿਲ੍ਹਾ ਬਠਿੰਡਾ ਬਾਈ। ਨੇੜੇ ਚੌ ਪਿੰਡ ਆ ਤੇ ਬਦਿਆਲਾ ਪਿੰਡ ਆ ਬਾਈ।
ਠੀਕ ਆ ਬਾਈ। ਤੇ ਆਪਾਂ HF cross ਦੇ ਵਿੱਚ ਲੈ ਕੇ ਆਏ ਬਾਈ?
HF cross.
ਤੇ ਥਣ ਵਗੈਰਾ ਤੁਸੀਂ ਦੇਖ ਸਕਦੇ ਹੋ ਬਾਈ, ਵਧੀਆ ਮੁੱਠੀ ਵਾਲੇ ਥਣ ਲੱਗੇ ਨੇ, ਦੇਖ ਸਕਦੇ ਹੋ ਤੁਸੀਂ। ਕਿੰਨਾ ਦੁੱਧ ਆ ਬਾਈ ਇਹਦੇ ਥੱਲੇ?
ਇਹਦੇ ਥੱਲੇ ਵੀਰੇ 15 ਕਿਲੋ ਆਪਾਂ ਤੋਲ ਕੇ ਦੇ ਦਾਂਗੇ।
ਅੱਛਾ ਜੀ। ਤੇ ਦੂਜੇ ਸੂਏ ਸੂਈ ਆ ਬਾਈ?
ਦੂਜੇ ਸੂਏ ਆ, 6 ਦੰਦਾਂ, ਮਗਰ ਬੱਚੀ ਆ ਦੀ jarsi ਦੀ।
ਮਗਰ ਬੱਚੀ ਆ ਬਾਈ। ਠੀਕ ਆ ਬਾਈ। ਤੇ ਤੋਰ ਕੇ ਦਿਖਾ ਦਿਓ ਬਾਈ। ਦੇਖੋ ਜੀ, ਥਣ ਹਵਾਨਾ ਦੇਖੋ ਬਾਈ, ਹੈਗਾ ਬਾਈ ਬਾਕੀ 15 ਲੀਟਰ ਦੁੱਧ। ਤੇ ਲਿਆ ਬਾਈ, ਮੋੜ ਲੈ ਲਿਓ। ਦੇਖੋ ਬਾਈ, ਇਹਦੀ ਬਾਈ ਮੁੱਲ ਵਾੜੀ ਫਿਰ?
ਮੁੱਲ ਵਾੜੀ 70,000 ਰੁਪਏ ਬਈ।
70,000 ਰੁਪਏ। ਮਾਣ ਤਾਣ ਕਰ ਦੋਗੇ?
ਹਾਂਜੀ।
ਜਿਹੜਾ ਬਾਈ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ, ਮਾਣ ਤਾਣ ਜ਼ਰੂਰ ਕਰਨਗੇ ਬਾਈ। ਤੇ ਬਾਈ ਦਾ ਜਿਹੜਾ ਨੰਬਰ ਆ ਸਕਰੀਨ ਦੇ ਉੱਤੇ ਚੱਲੀ ਜਾਂਦਾ ਹੈਗਾ। ਤੇ ਮੋਬਾਈਲ ਨੰਬਰ ਕੀ ਹੈ ਬਾਈ ਆਪਣਾ?
ਮੋਬਾਈਲ ਨੰਬਰ 81468 21300।
ਠੀਕ ਆ ਬਾਈ। ਆ ਦੂਸਰੇ ਨੰਬਰ ਤੇ jarsi.
jarsi ਹੈ ਬਈ।
ਕਿਹੜਾ ਸੂਆ ਸੂਈ ਹੈ ਬਾਈ ਇਹ?
ਦੂਜਾ ਸੂਆ ਸੂਈ ਵੀ ਆ।
ਥਣ ਹਵਾਨਾ ਦੇਖੋ ਬਾਈ। ਤੇ ਕਿੰਨੇ ਲੀਟਰ ਦੁੱਧ ਹੈ ਜੀ?
7 ਲੀਟਰ ਦੁੱਧ ਤਿਆਰ ਹੈ ਵੀਰੇ।
ਠੀਕ ਹੈ ਜੀ। ਤੇ ਬੱਚਾ ਬਾਈ?
ਬੱਚਾ ਇਹਦਾ ਮਰ ਗਿਆ ਵੀਰੇ।
ਠੀਕ ਆ ਬਾਈ, ਠੀਕ ਆ। ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ?
ਸੂਈ ਨੂੰ ਇਹਨੂੰ ਬਈ ਹੋ ਗਿਆ 1.5 ਮਹੀਨਾ।
ਠੀਕ ਹੈ। ਦਿਖਾਇਓ ਤੋਰ ਕੇ।
ਕਿਵੇਂ ਵੀਰੇ?
ਤੋਰ ਕੇ ਦਿਖਾਇਓ।
ਚਲੋ।
ਦੇਖੋ ਬਈ ਥਣ ਹਵਾਨਾ। ਲਿਆ ਬਈ, ਲਿਆ, ਮੋੜ ਲਿਆ। ਦੇਖੋ ਜੀ, ਆ ਤੀਜੇ ਨੰਬਰ ਤੇ ਬਹਿੜਾ ਹੈ ਬਾਈ।
ਹਾਂਜੀ ਵੀਰੇ।
ਕਿੰਨੀ ਉਮਰ ਹੈ ਇਹਦੀ ਬਾਈ?
ਇਹ 12 ਮਹੀਨਿਆਂ ਦੀ ਹੈ ਵੀਰੇ।
12 ਮਹੀਨੇ ਦੀ, ਵਧੀਆ ਯਾਰ ਕੱਦ ਕਾਠ ਕੀਤਾ ਨਾ। ਥਣ ਵਗੈਰਾ ਦੇਖੋ, ਚਾਰੇ ਨਿਖੜਵੇਂ ਲੱਗੇ ਹੋਏ ਨੇ। ਠੀਕ ਆ ਬਾਈ। ਤੇ ਬਾਈ ਉਹਦੀ ਉਹ jarsi ਦੀ ਕੀ ਡਿਮਾਂਡ ਸੀ ਅੱਜ?
jarsi ਦੀ ਵੀਰੇ 30,000 ਰੁਪਏ।
30,000 ਰੁਪਏ ਹੈ ਬਾਈ। ਠੀਕ ਆ। ਤੇ ਇਹਦਾ ਬਾਈ ਬਹਿੜ ਦਾ?
ਬਹਿੜ ਦਾ ਵੀਰੇ 15,000।
15,000 ਰੁਪਏ। ਤੋ ਕੀ ਦਿਖਾਓ ਬਾਈ ਮਾੜੀ ਜਿਹੀ। ਬਸ ਸਾਲ ਦੀ ਹੋ ਗਈ ਹੈ ਨਾ ਬਾਈ?
ਸਾਲ ਦੀ ਹੋ ਗਈ ਵੀਰੇ।
ਹਾਂ।
AI ਵੀ ਕਰਵਾਤੀ, AI ਕਰਵਾਈ ਨੂੰ ਹੋ ਗਿਆ ਹਫਤਾ।
ਠੀਕ ਆ ਬਾਈ, ਠੀਕ ਆ।
ਆਪਾਂ ਵੀ ਖਾਲੀ ਮੰਨ ਕੇ ਦੇਵਾਂਗੇ।
ਠੀਕ ਆ ਬਾਈ, ਠੀਕ ਆ। ਬਸ ਡਰਦੀ ਆ ਬਾਈ ਬਗਾਨੇ ਤੋਂ। ਹਾਂ ਲਿਆ। ਤੇ ਮੋਬਾਈਲ ਨੰਬਰ ਕਿੰਨਾ ਸੀ ਆਪਣਾ ਬਾਈ?
ਮੋਬਾਈਲ ਨੰਬਰ 81468 21300।
ਠੀਕ ਆ ਬਾਈ, ਦਿੱਤੇ ਹੋਏ ਨੰਬਰ ਦੇ ਉੱਤੇ ਸੰਪਰਕ ਕਰ ਸਕਦੇ ਹੋ ਬਾਈ ਜੀ ਤੁਸੀਂ। ਤੇ ਤਿੰਨੇ ਵਹਿੜਾਂ ਵਿਕਾਊ ਨੇ, ਜ਼ਿਲ੍ਹਾ ਬਠਿੰਡਾ ਗਾ, ਪਿੰਡ ਬੱਲੋ ਆ। ਧੰਨਵਾਦ ਜੀ।
ਧੰਨਵਾਦ।